ਲਓ ਜੀ, ਸਵੇਰ ਦਾ ਸਮਾਂ ਤੇ ਆਪਾਂ ਕਿ ਸਿਰਫ ਘੰਟੇ 2 ਘੰਟਿਆਂ ਨੂੰ ਜਿਹੜਾ ਦਿੱਲੀ ਵੱਲ ਚਾਲੇ ਪਾਉਣ ਦਾ ਜਿਹੜਾ ਹੁਕਮ ਹੋਇਆ ਕਿਸਾਨ ਜਥੇਬੰਦੀਆਂ ਵੱਲੋਂ। ਸੋ ਮੁੰਡੇ ਪੱਗਾਂ ਪੁੱਗਾਂ ਬੰਨ੍ਹੀ ਜਾਂਦੇ ਆ ਤੇ ਤੁਸੀਂ ਸਵੇਰ ਦੀ ਤਿਆਰੀ ਦੇਖੀ ਜਾਂਦੇ ਹੋ, ਹੈਨਾ। ਸੋ ਆਪਾਂ ਅੱਗੇ ਝੰਡਿਆਂ 'ਚ ਡੰਡੇ ਪਾਈ ਜਾਂਦੇ ਆ ਤੇ ਇਧਰਲੇ ਪਾਸਿਓਂ ਅੱਗੇ ਜਿਹੜਾ ਹੈਗਾ ਹਜੇ ਲੋਕਾਂ ਦੀਆਂ ਬੁੱਕਲਾਂ ਖੁੱਲੀਆਂ ਨਹੀਂ, ਕਿਉਂਕਿ ਅੱਜ ਠੰਡ ਬਹੁਤ ਹੈ, ਧੁੰਦ ਵੀ ਬਹੁਤ ਸੀ ਰਸਤੇ 'ਚ ਤੇ ਦੇਖ ਲਓ ਛੋਟੇ ਛੋਟੇ ਬੱਚੇ ਵੀ ਪਹੁੰਚੇ ਹੋਏ ਆ। ਤੇ ਤੁਸੀਂ ਵੀ ਜਿਹੜਾ ਹੈਗਾ ਇਹ ਚੀਜ਼ਾਂ ਨੂੰ ਜਿਹੜਾ ਅੱਗੇ ਸ਼ੇਅਰ ਕਰਕੇ ਦੁਨੀਆ ਤੱਕ ਪਹੁੰਚਾਓ ਕਿ ਕਿਸ ਤਰ੍ਹਾਂ ਜਿਹੜਾ ਬਿਲਕੁਲ ਸ਼ਾਂਤੀ ਹੈ ਬਾਰਡਰ ਤੇ, ਜਿਹੜਾ ਸ਼ਾਂਤੀ ਪਸੰਦ ਕਿਸਾਨ ਆ ਜਿਹੜੇ, ਠੀਕ ਹੈ, ਉਹ ਹਜੇ ਮੰਨ ਲਾ ਪਾ ਕੇ ਮੁੱਛਾਂ ਨੂੰ, ਦਾੜ੍ਹੀ ਨੂੰ ਜਿਹੜਾ ਹੈਗਾ ਤੇਲ ਲਾਈ ਜਾਂਦੇ ਆ ਤੇ ਗਾਂਹ ਹਜੇ ਪੱਗਾਂ ਬੰਨ੍ਹਣ ਦੀ ਤਿਆਰੀ ਹੈ।
ਦਾੜ੍ਹੀਆਂ ਤੇਲ
ਤੇ ਇਹ ਤੋਂ ਬਾਅਦ ਜਿਹੜਾ ਆਪਾਂ ਗੱਲ ਕਰਕੇ ਜਾਣਗੇ ਦਿੱਲੀ ਕੂਚ ਦੇ ਸੱਦੇ ਤੇ। ਅੱਗੇ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਵੀ ਆਹ ਬੰਦਿਆਂ ਵਿਰੁੱਧ ਜਿਹੜਾ ਹੈਗਾ, ਜਿਹੜਾ ਹਰਿਆਣੇ ਦੇ ਆਪਾਂ ਕਹੀਏ ਪੁਲਿਸ ਅਧਿਕਾਰੀਆਂ ਵੱਲੋਂ ਜਿਹੜਾ ਹੈਗਾ ਬਿਆਨ ਦਾਗੇ ਹੋਇਆ ਕਿ ਵੀ ਭਾਈ ਜਿਹੜਾ ਉਹਨਾਂ ਨੇ ਕਿਹਾ ਕਿ ਮੀਡੀਆ ਵੀ 1 ਕਿਲੋਮੀਟਰ ਦੂਰ ਰਹੇ ਜਿਹੜਾ ਹੈਗਾ ਬਾਰਡਰਾਂ ਤੋਂ, ਠੀਕ ਆ। ਪਰ ਇਹਨਾਂ ਬੰਦਿਆਂ ਦੇ ਮੂੰਹ ਤੇ ਛਿਕਣ ਤੱਕ ਨਹੀਂ, ਕਿਉਂਕਿ ਜ਼ਮੀਨਾਂ ਦੀ ਲੜਾਈ ਆ, MSP ਦੀ ਲੜਾਈ ਆ, ਸਵਾਮੀਨਾਥਨ ਰਿਪੋਰਟ ਜਿਹੜੀ ਖੁਦ ਸਰਕਾਰ ਨੇ ਕਮਿਸ਼ਨ ਬਣਾਇਆ, ਜਿਹਦੀ ਸਵਾਮੀਨਾਥਨ ਦੀ ਧੀ ਨੇ ਇੱਥੋਂ ਤੱਕ ਕਿਹਾ ਕਿ ਕਿਸਾਨਾਂ ਨਾਲ ਇੱਕ ਜਿਹੜਾ ਹੈਗਾ ਸਰਕਾਰ ਨੂੰ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਠੀਕ ਹੈ। ਸੋ ਉਹਨਾਂ ਦੀਆਂ ਰਿਪੋਰਟਾਂ ਤੇ ਉਧਰਲੇ ਪਾਸੋਂ ਪਿੰਡਾਂ ਵਾਲੇ ਲੰਗਰ ਲੈ ਕੇ ਸਵੇਰੇ ਸਵੇਰੇ ਪਹੁੰਚ ਚੁੱਕੇ ਆ ਬਾਈ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਤੇ ਲੰਗਰ ਲੱਗਿਆ ਹੋਇਆ ਜਲੇਬੀਆਂ ਦਾ ਬਾਈ, ਠੀਕ ਹੈ।
ਲੰਗਰ ਲਈ ਆ।
ਸੋ ਅਲੱਗ-ਅਲੱਗ ਜਿਹੜਾ ਹੈਗਾ ਤਰੀਕੇ ਨਾਲ ਹਰ ਕੋਈ ਇਸ ਜਿਹੜਾ ਅੰਦੋਲਨ ਦੇ ਵਿੱਚ ਯੋਗਦਾਨ ਪਾ ਰਿਹਾ। ਤੇ ਇਧਰੋਂ ਜਿਹੜਾ ਪਾਣੀ ਦੀਆਂ ਟੈਂਕੀਆਂ ਤੋਂ ਮੈਨੂੰ ਲੱਗਦਾ ਹੁਣ ਮੁੰਡੇ ਜਿਹੜਾ ਹਜੇ ਨਿਕਲ ਰਹੇ ਆ ਟਰਾਲੀਆਂ ਚੋਂ ਤੇ ਇੱਧਰ ਨੂੰ ਬਸ ਥੋੜੇ ਟਾਈਮ ਬਾਅਦ ਜਿਹੜਾ ਪ੍ਰਸ਼ਾਦਾ ਪਾਣੀ ਛਕ ਕੇ ਇਹਨਾਂ ਨੇ ਜਿਹੜਾ ਚੱਲ ਜਾਣਾ ਇਧਰੋਂ ਪਿੰਡ ਭਾਗਸਰ, ਜ਼ਿਲ੍ਹਾ ਫਾਜ਼ਿਲਕਾ। ਸੋ ਕਾਫੀ ਬਹੁਤ ਵੱਡੀ ਤਾਦਾਦ ਵਿੱਚ ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਠੀਕ ਹੈ, ਇਹ ਜ਼ਿਲ੍ਹੇ ਜਿਹੜੇ ਹੈਗਾ ਬਹੁਤ ਵੱਡੀ ਪੱਧਰ ਤੇ ਆਏ। ਉਹ ਤੋਂ ਬਿਨਾਂ ਬਠਿੰਡਾ, ਮਾਨਸਾ, ਪੂਰਾ ਪੰਜਾਬ ਆ ਜਿਹੜਾ ਅੱਜ ਜਿਹੜਾ ਆਪਾਂ ਗੱਲ ਕਰਕੇ ਖਨੌਰੀ ਬਾਰਡਰ ਤੇ ਪਹੁੰਚਿਆ ਹੋਇਆ। ਸੋ ਇਹ ਪਿੰਡ ਭੁੱਟੀ ਵਾਲਾ, ਇਧਰੋਂ ਸਾਡੇ ਗਿੱਦੜਬਾਹਾ ਦੀਆਂ ਟਰਾਲੀਆਂ ਆਉਣਾ ਸ਼ੁਰੂ ਹੋ ਜਾਂਦਾ। ਇੱਥੇ ਜਾ ਕੇ ਆਪਾਂ ਗੱਲ ਕਰੀਏ ਥੋੜਾ ਜਿਹਾ ਟਰਨ ਲੈਣਾ ਪੈਂਦਾ ਕਿਉਂਕਿ ਇਧਰੋਂ ਬੰਦ ਹੋ ਜਾਂਦਾ। ਤੇ ਸਾਹਮਣੇ ਪੰਜਾਬ ਪੁਲਿਸ ਆ ਜਿਹੜੀ ਬਹੁਤ ਵੱਡੀ ਪੱਧਰ ਤੇ ਅੱਜ ਪੂਰੇ ਜਿਹੜਾ ਹੈਗਾ ਪੰਜਾਬ ਤੋਂ ਜਿਹੜੀ ਖਨੌਰੀ ਖਾਸ ਕਰਕੇ ਸੰਗਰੂਰ ਦੇ ਤੇ ਪਟਿਆਲੇ ਦੇ ਇਲਾਕੇ ਦੇ ਵਿੱਚ ਲਾਈ ਹੋਈ ਹੈ। ਤੇ ਇਧਰੋਂ ਜਿਹੜਾ ਹੈਗਾ ਇੱਕ ਦੂਜੇ ਨਾਲ ਮਜ਼ਾਕ ਕਰਦੇ, ਗੱਲਬਾਤ ਕਰਨ ਦਾ ਸਿਲਸਿਲਾ ਜਾਰੀ ਹੈ। ਸੋ ਸਵੇਰੇ ਜਿਹੜਾ ਇਧਰਲੇ ਪਾਸੇ ਜਿਹੜਾ ਦਿਖਾ ਕੇ ਰੂਟ ਡਾਈਵਰਟ ਕੀਤਾ ਹੋਇਆ, ਨਰਵਾਣਾ ਤੇ ਦਿੱਲੀ ਨੂੰ ਜਾਣ ਦਾ ਰਾਹ ਜਿਹੜਾ ਇਹ ਲਿੰਕ ਰੋਡ ਕੀਤਾ ਹੋਇਆ, ਜਿਹੜਾ ਮੇਨ ਰੋਡ ਪਹਿਲਾਂ ਸੀਗਾ, ਠੀਕ ਹੈ। ਸੋ ਮੇਨ ਰੋਡ ਆ ਜਿਹੜਾ ਉਹ ਤੇ ਅੱਗੇ ਜਿਹੜਾ ਪੁਲਿਸ ਨੇ ਬੰਦ ਕੀਤਾ ਹੋਇਆ। ਤੇ ਪਰ ਇਧਰੋਂ ਜਿਹੜੇ ਸਾਡੇ ਵਾਲੇ ਬਾਬੇ ਜਿਹੜੇ ਰੋਟੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਇਹਨਾਂ ਨੇ ਜਿਹੜਾ ਸਬਜ਼ੀ ਸੁਬਜ਼ੀ ਕੱਟਣੀ ਸ਼ੁਰੂ ਕਰ ਲਈ ਹੈ। ਤੇ ਇਧਰੋਂ ਤੁਸੀਂ ਦੱਸਦੇ ਆ ਵੀ ਭਾਈ ਹਜੇ ਜਿਹੜਾ ਤੁਹਾਨੂੰ ਦੱਸਿਆ ਵੀ ਸਰੀਰ ਬਣਾਉਣੇ ਆ ਭਾਈ, ਰੋਟੀ ਰੂਟੀ ਖਾਣੀ ਹੈ, ਹਜੇ ਤਾਂ ਧੂੰਆਂ ਹੀ ਚੱਲੀ ਜਾਂਦੀਆਂ। ਕਾਫੀ ਦਿਨਾਂ ਬਾਅਦ ਅੱਜ ਕਾਫੀ ਜ਼ਿਆਦਾ ਠੰਡ ਪਈ ਹੈ, ਠੀਕ ਆ, ਖਾਸ ਕਰਕੇ ਧੁੰਦ ਵੀ ਬਹੁਤ ਹੈ। ਸ਼ਾਇਦ ਪ੍ਰਮਾਤਮਾ ਨੂੰ ਇਹ ਪਤਾ ਵੀ ਜਿਹੜੇ ਅਥਰੂ ਗੈਸ ਦੇ ਗੋਲੇ ਆ, ਜੇ ਬਾਹਲੀ ਗਰਮੀ ਹੋਵੇ, ਠੀਕ ਹੈ, ਇੱਧਰੋਂ ਜੇ ਪਾਣੀ ਪੂਣੀ ਉਬਾਲੀ ਜਾਂਦੇ ਆ, ਵੀ ਜੇ ਬਾਹਲੀ ਗਰਮੀ ਹੋਵੇ ਤਾਂ ਫਿਰ ਉਹਦਾ ਧੂੰਆਂ ਬਹੁਤ ਚੜ੍ਹਦਾ, ਤਾਂ ਸ਼ਾਇਦ ਇਹ ਅੱਜ ਬੈਨੀਫਿਟ ਹੋ ਸਕਦਾ ਪਰਮਾਤਮਾ ਵੱਲੋਂ, ਜਿਹੜਾ ਹੈਗਾ ਵਾਹਿਗੁਰੂ ਵੱਲੋਂ ਆਪਦੇ ਕਿਸਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਵੀ ਭਾਈ ਥੋੜਾ ਜਿਹਾ ਜਿਹੜੇ ਠੰਡ ਹੋਊ ਤਾਂ ਥੋੜਾ ਜਿਹਾ ਧੂੰਆਂ ਜਿਹੜਾ ਹੈਗਾ ਘੱਟ ਜਿਹੜਾ ਹੈਗਾ ਹੋਊਗਾ ਹਨਾ, ਫੈਲੂ ਘੱਟ। ਬਾਕੀ ਜਿਹੜਾ ਹੈਗਾ ਵਾਹਿਗੁਰੂ ਨਾਲ ਹਮੇਸ਼ਾ ਰਹਿੰਦਾ ਕਿਰਤੀ ਕਿਸਾਨਾਂ ਦੇ। ਖੁਦ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਹਨਾ, ਦੁਨੀਆ ਨੂੰ ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਉਪਦੇਸ਼ ਦਿੱਤਾ। ਤੇ ਇਧਰਲੇ ਪਾਸੇ ਅੱਡ ਅੱਡ ਪਿੰਡਾਂ ਦੇ ਜਿਹੜੇ ਹੈਗਾ ਲੰਗਰ ਲੱਗੇ ਹੋਏ ਆ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਜੇ ਦੇਖਿਆ ਜਾਵੇ ਦੋਨੇ ਪਾਸੇ, ਇਧਰਲੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਕੈਂਪ ਲੱਗਿਆ ਹੋਇਆ ਤੇ ਇਧਰੋਂ ਜੇ ਤੁਹਾਨੂੰ ਦਿਖਾਵਾਂ ਮੈਂ ਅੱਗੇ ਜਾ ਕੇ ਤਾਂ ਇਧਰ ਚੱਲੀ ਜਾ ਰਿਹਾ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਲੋਕ ਪਹੁੰਚੇ ਤੇ ਸੰਗਤਾਂ ਵਾਸਤੇ ਜਿਹੜਾ ਹੈਗਾ ਲੰਗਰ ਸੇਵਾ ਪਿੰਡ ਖਨੌਰੀ ਕਲਾਂ। ਸੋ ਜਿਹੜੀ ਜਗ੍ਹਾ ਤੇ ਆਪਾਂ ਕਹੀਏ ਇਸ ਵਕਤ ਧਰਨਾ ਚੱਲ ਰਿਹਾ ਹੈ ਨਾ, ਉਹ ਹੀ ਪਿੰਡ ਨੇ ਜਿਹੜਾ ਹੈਗਾ ਲੰਗਰ ਜਿਹੜੇ ਹੈਗਾ ਲਾਇਆ। ਮੁੰਡੇ ਜਿਹੜਾ ਟਰੈਕਟਰਾਂ 'ਚ ਤੇਲ ਪਾਈ ਜਾਂਦੇ ਆ, ਨਿਸ਼ਾਨ ਸਾਹਿਬ ਲਾਏ ਹੋਏ ਆ, ਕਿਸਾਨੀ ਝੰਡੇ ਲਾਏ ਹੋਏ ਆ ਤੇ ਜਿਹੜਾ ਹੈਗਾ ਆਪਾਂ ਕਿ ਦਿੱਲੀ ਵੱਲ ਨੂੰ ਚਾਲੇ ਪਾਉਣ ਦੀਆਂ ਜਿਹੜੀਆਂ ਤਿਆਰੀਆਂ ਉਹ ਲਗਭਗ ਮੁਕੰਮਲ ਨੇ। ਤੇ ਬੰਦਿਆਂ ਨੂੰ ਐਂ ਚਾਅ ਚੜ੍ਹਾ ਮੁੰਡਿਆਂ ਨੂੰ ਤਾਂ ਹਾਂ ਜਿਵੇਂ ਵਿਆਹ ਤੇ ਆਪਾਂ ਕਹੀਏ ਵਿਆਹ ਵੇਲੇ ਜੰਨ ਚੜ੍ਹਨ ਦਾ ਚਾਅ ਹੁੰਦਾ ਹੈ ਨਾ। ਸੋ ਇਧਰਲੇ ਪਾਸੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜਿਹੜੇ ਹੈਗੇ ਆ ਆਪਦੇ ਆਪਦੇ ਤੰਬੂ ਲਾਏ ਹੋਏ ਆ, ਪਿੰਡ ਰੋੜੀ ਸਿਰਸਾ, ਤੇ ਇਧਰੋਂ ਪਾਣੀ ਵਾਲੀਆਂ ਟੈਂਕੀਆਂ ਦੇ ਵਿੱਚ ਜਿਹੜਾ ਪਾਣੀ ਦੀ ਤਿਆਰੀ ਹੈ ਤੇ ਮੁੰਡੇ ਇਹ ਤੌਲੀਏ ਹੱਥਾਂ 'ਚ ਆ ਵੀ ਭਾਈ ਚੱਲਣਾ ਹੈ ਨਾ। ਇਧਰੋਂ ਮਾੜਾ ਨਹਾ ਨੂਹ ਤਾਂ ਲਏ ਭਾਈ, ਹੁਣ ਅੱਗੇ ਬਸ ਦਿੱਲੀ ਵਾਲੇ ਪਾਸੇ ਨੂੰ ਬਰਾਤ ਦਾ ਜਾਣਾ ਜਿਹੜਾ ਹੈਗਾ ਬਾਕੀ ਹੈ, ਚਾਹ ਚੂ ਪੀ ਲਈ ਹੈ। ਤੇ ਬਹੁਤ ਜ਼ਿਆਦਾ ਟਰੈਕਟਰ ਟਰਾਲੀਆਂ ਆਈਆਂ ਹੋਈਆਂ। ਫਿਲਹਾਲ ਮੈਂ ਇੱਕ ਸਾਈਡ ਤੋਂ ਵੀਡੀਓ ਬਣਾ ਰਿਹਾ ਕਿਉਂਕਿ ਜਿਹੜਾ ਹੈਗਾ ਵਿੱਚੋਂ ਤੁਰ ਕੇ ਬਾਅਦ ਚ ਵਿੱਚ ਤੁਹਾਡੇ ਨਾਲ ਸਨਮੁਖ ਕਰਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਸਾਰਿਆਂ ਨਾਲ। ਸੋ ਇੱਥੇ ਗੁਰੂ ਨਾਨਕ ਦਾ 20 ਰੁਪਏ ਦਾ ਲੰਗਰ ਨਹੀਂ ਚੱਲਦਾ ਰਹੇ, ਜਿਵੇਂ ਬਾਈ ਪਿੰਡ ਸਾਗਰਾਂ ਪਟਿਆਲਾ। ਸੋ ਇੱਥੇ ਤੱਕ ਕਿ ਭਾਈ ਆਪਣੇ ਆਲੇ ਤਾਂ ਜਿਹੜੇ ਹੈਗੇ ਇੱਥੇ ਜਿਹੜੇ ਮੰਨ ਲਾ ਮੰਗਣ ਵਾਲੇ ਹੁੰਦੇ ਆ, ਉਹਨਾਂ ਨੂੰ ਵੀ ਰਜਾ ਰਜਾ ਕੇ ਭੇਜਿਆ ਹੋਇਆ। ਇਹ ਵੀ ਕਹਿੰਦੇ ਆ ਵੀ ਕਦੋਂ ਕਿਸਾਨ ਹੋਣਗੇ ਤੇ ਸਾਡਾ ਜਿਹੜਾ ਹੈਗਾ ਇਹ ਸਾਰ ਲੈਣਗੇ ਹਨਾ। ਸੋ ਇਧਰੋਂ ਅਲੱਗ-ਅਲੱਗ ਪਿੰਡਾਂ ਤੋਂ ਅਲੱਗ-ਅਲੱਗ ਯੂਨੀਅਨਾਂ ਦੇ ਆਪਾਂ ਕਹੀਏ ਝੰਡੇ ਹੇਠ ਬਹੁਤ ਵੱਡੀ ਪੱਧਰ ਤੇ ਕਿਸਾਨ ਜਿਹੜੇ ਪਹੁੰਚ ਚੁੱਕੇ ਤੇ ਸਵੇਰ ਦਾ ਸਮਾਂ ਹੈ। ਤੇ ਆਪਾਂ ਗੱਲ ਕਰੀਏ ਇਹ ਤੋਂ ਬਾਅਦ ਜਿਹੜੇ ਹੈਗੇ ਚਾਲੇ ਪਾਏ ਜਾਣੇ ਆ ਦਿੱਲੀ ਵੱਲ ਨੂੰ। ਸੋ ਇਸ ਵਕਤ ਦੀਆਂ ਤਸਵੀਰਾਂ, ਲਗਭਗ ਸਵੇਰ ਦਾ 9 ਵਜੇ ਦਾ ਸਮਾਂ ਹੈ, ਠੀਕ ਹੈ। ਸੋ 9 ਕੁ ਵਜੇ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਆਹ ਲੋਕ ਆ ਜਿਹੜੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਪਹੁੰਚੇ ਹੋਏ ਆ ਤੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਆ। ਉਹ ਤੋਂ ਬਿਨਾਂ ਆਪਾਂ ਕਹੀਏ ਟਰਾਲੀਆਂ, ਟਰੈਕਟਰ, ਗੁਰਦੁਆਰਾ ਅਕਾਲਗੜ੍ਹ ਸਾਹਿਬ, ਫੂਲ ਟਾਊਨ ਹੈ ਨਾ। ਸੋ ਟਰਾਲੀਆਂ ਜਿਹੜੀਆਂ ਕਿ ਉਧਰੋਂ ਮੁੰਡਿਆਂ ਨੇ ਜਿਹੜਾ ਹੈਗਾ ਝੋਲੇ ਜਿਹੜੇ ਹੈਗੇ ਆ ਪਾਏ ਹੋਏ ਆ।
ਇਧਰੋਂ ਗਾਣੇ ਗੂਣੇ ਚੱਲੀ ਜਾਂਦੇ ਆ। ਸੋ ਸਵੇਰ ਸਵੇਰ ਦਾ ਸਮਾਂ ਹੈ ਤੇ ਇਧਰੋਂ ਇਕਾਈਆਂ ਦੀ ਮੀਟਿੰਗ ਵੀ ਚੱਲ ਰਹੀ ਹੈ ਨਾਲ ਨਾਲ, ਠੀਕ ਹੈ। ਇਧਰੋਂ ਭਾਰਤੀ ਕਿਸਾਨ ਏਕਤਾ ਖੋਸਾ, ਇਹਨਾਂ ਦਾ ਕੈਂਪ, ਠੀਕ ਹੈ। ਖੋਸਾ ਯੂਨੀਅਨ ਲਗਭਗ ਫਰੀਦਕੋਟ ਦੇ ਇਲਾਕੇ ਦੇ ਜਿਹੜੀ ਯੂਨੀਅਨ ਆ ਤੇ ਕਾਫੀ ਇਹਨਾਂ ਦਾ ਫਾਜ਼ਿਲਕਾ ਤੱਕ ਹੋਲਡ ਹੈ। ਸੋ ਇਧਰੋਂ ਜਿਹੜਾ ਹੈਗਾ ਲਗਾਤਾਰ ਆਪਾਂ ਗੱਲ ਕਰੀਏ ਅੱਡ ਅੱਡ ਪਿੰਡਾਂ ਤੋਂ ਜਿਹੜੇ ਲੋਕ ਉੱਥੇ ਪਹੁੰਚ ਵੀ ਰਹੇ ਆ। ਹਜੇ ਰਾਹ 'ਚ ਹੀ ਕਾਫੀ ਟਰਾਲੀਆਂ ਆ ਰਹੀਆਂ ਸੀਗੀਆਂ ਤੇ ਬਾਪੂਆਂ ਦੇ ਹੱਥਾਂ 'ਚ ਝੰਡੇ ਆ ਤੇ ਬਾਪੂ ਦੀ ਜਿਹੜਾ ਆਪਾਂ ਕਹੀਏ ਤੋਰ 'ਚ ਜਿਹੜਾ ਰਵਾਨਗੀ ਉਹ ਨੌਜਵਾਨਾਂ ਤੋਂ ਵੀ ਤੇਜ਼ ਆ, ਹਨਾ। ਸੋ ਇਹ ਜਿਹੜਾ ਹੈਗਾ ਅੱਜ ਦਿੱਲੀ ਲਗਭਗ 13 ਤਰੀਕ ਨੂੰ ਜਿਹੜਾ ਹੈਗਾ ਆਏ ਸੀਗੇ ਦਿੱਲੀ ਜਾਣ ਵਾਸਤੇ, ਪਰ 8 ਦਿਨ ਲਗਾਤਾਰ ਗੱਲਬਾਤਾਂ ਹੁੰਦੀਆਂ ਰਹੀਆਂ, ਪਰ 21 ਤਰੀਕ ਨੂੰ ਹੁਣ 11 ਵਜੇ ਲਗਭਗ ਹੁਣ ਤੋਂ 2 ਘੰਟਿਆਂ ਬਾਅਦ ਜਿਹੜੀ ਕਾਲ ਦਿੱਤੀ ਗਈ ਹੈ ਕਿ ਜਿਹੜਾ ਆਪਾਂ ਦਿੱਲੀ ਜਾਣਾ ਹੈ। ਤੇ ਉਧਰਲੇ ਪਾਸਿਓਂ ਸਰਕਾਰ ਨੇ ਜਿਹੜਾ ਹੈਗਾ ਆਪਦੇ ਵੱਲੋਂ ਸਖਤ ਜਿਹੜੀ ਹੈਗਾ ਚੇਤਾਵਨੀ ਇੱਕ ਤਰ੍ਹਾਂ ਦੀ ਦਿੱਤੀ ਹੋਈ ਹੈ ਕਿ ਜੇਕਰ ਕੋਈ ਜਿਹੜਾ ਹੈਗਾ 1 ਕਿਲੋਮੀਟਰ ਤੱਕ ਵੀ ਮੀਡੀਆ ਨੂੰ ਕਿਹਾ ਵੀ ਉੱਥੇ ਤੱਕ ਵੀ ਨਾ। ਇਧਰੋਂ ਸਾਡੇ ਮੇਰੇ ਨਾਨਕਿਆਂ ਵਾਲੇ ਆ ਗਏ, ਭਾਰਤੀ ਕਿਸਾਨ ਏਕਤਾ ਭੂੰਦੜ ਵਾਲੇ, ਠੀਕ ਹੈ, ਤਾਂ ਇਹ ਵੀ ਪਹੁੰਚੇ ਹੋਏ ਆ। ਸੋ ਤੁਹਾਨੂੰ ਇੱਥੋਂ ਤੱਕ ਦੀਆਂ ਤਸਵੀਰਾਂ ਦਿਖਾ ਕੇ ਤੇ ਗਾਂਹ ਜਾ ਕੇ ਜਿਹੜਾ ਹੈਗਾ ਦਿਖਾ ਕੇ ਫਿਰ ਚਲੋ ਜਿੱਥੋਂ ਤੱਕ ਜਾਂਦੀ ਹੈ ਗੱਡੀ ਉੱਥੋਂ ਤੱਕ ਤਾਂ ਦਿਖਾਈ ਦਿੰਦੇ ਹਨਾ, ਕਿਉਂਕਿ ਹਜੇ ਸਵੇਰ ਦਾ ਸਮਾਂ ਤੇ ਹਜੇ ਸੰਗਤ ਨੇ ਮੰਨ ਲਾ ਆਪਾਂ ਅੱਗੇ 11-12 ਵਜੇ ਤੱਕ ਆਉਣਾ, ਪਰ ਫਿਲਹਾਲ ਜਿਹੜਾ ਹੈਗਾ ਸਟੇਜ ਦੀ ਕੀ ਸਥਿਤੀ ਹੈ ਉਹ ਤੁਹਾਨੂੰ ਦਿਖਾ ਦਿੰਦੇ ਆ। ਇਧਰੋਂ ਜਿਹੜਾ ਨਾਲ ਨਾਲ ਸਾਰੀਆਂ ਤਰੀਕਾ ਕਾਰ ਆ ਜਿਹੜਾ, ਸੋ ਕਾਫੀ ਟਰੈਕਟਰ ਟਰਾਲੀਆਂ ਸਿੱਧੀਆਂ ਕਰਕੇ ਦਿੱਲੀ ਵੱਲ ਨੂੰ ਮੋੜ ਕੇ ਲਾਈਆਂ ਹੋਈਆਂ। ਤੇ ਇਧਰੋਂ ਸਾਡੇ ਭਾਈ ਸਾਹਿਬ ਜਿਹੜੇ ਹੈਗਾ ਨਹਾ ਰਹੇ ਆ ਭਾਈ, ਆਪਦੇ ਕੱਪੜੇ ਕੁਪੜੇ ਵੀ ਧੋਈ ਜਾਂਦੇ ਆ ਵੀ ਗਾਂਹ ਜਾ ਕੇ ਹੁਣ ਦਿੱਲੀ ਜਾ ਕੇ ਸੁੱਕਣੇ ਪਾਵਾਂਗੇ, ਹੁਣ ਧੋ ਤਾਂ ਇੱਥੇ ਹੀ ਲੈਂਦੇ ਆ। ਸੋ ਇਹ ਫਿਲਹਾਲ ਦੀਆਂ ਜਿਹੜੀਆਂ ਹੈਗੀਆਂ ਤਸਵੀਰਾਂ ਨੇ ਸਵੇਰ ਦੀਆਂ, ਠੀਕ ਆ, 9 ਵਜੇ ਮੋਰਚਾ ਬਿਲਕੁਲ ਸ਼ਾਂਤ।
ਬਾਈ ਕੱਟ ਇੱਧਰੋਂ ਇੱਥੋਂ।
ਹਾਂ ਨਹੀਂ, ਕੱਟ ਤਾਂ ਇੱਥੋਂ ਬਾਈ, ਆਪਾਂ ਉੱਥੋਂ ਮੋੜ ਦਿਆਂਗੇ, ਪਰ ਆਪਾਂ ਦੇਖ ਲਈਏ ਕਿੱਥੋਂ ਤੱਕ ਗਾਂਹ ਜਾ ਕੇ।
ਅੱਛਾ ਅੱਛਾ, ਠੀਕ।
ਸੋ ਇੱਥੋਂ ਤੱਕ ਜਿਹੜਾ ਹੈਗਾ ਮੋਰਚਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਥੋੜਾ ਵਿਚਾਲੋਂ ਸ਼ੁਰੂ ਕੀਤਾ ਸੀਗਾ ਮੋਰਚਾ, ਕਿਉਂਕਿ ਕਾਫੀ ਟਾਈਮ ਜਿਹੜਾ ਹੈਗਾ ਤੇ ਮੀਡੀਆ ਵੀ ਚੱਲੀ ਜਾਂਦੀ ਆ ਤੇ ਉਹ ਸਾਹਮਣੇ ਆ ਗਈ ਭਾਈ ਜਿਨ੍ਹਾਂ ਨਾਲ ਮਿਲਣਾ ਤੇ ਹਜੇ ਜਿਹੜੇ ਹੈਗਾ ਉਹਨਾਂ ਨੂੰ ਦੇਖਣ ਵਾਸਤੇ ਮੀਡੀਆ ਨੂੰ ਮੰਨ ਲਾ ਸਾਹਮਣੇ ਅੱਜ ਮੈਨੂੰ ਲੱਗਦਾ ਥੋੜੀ ਗਿਣਤੀ ਵਧਾਈ ਹੋਈ ਆ, ਖਾਸ ਕਰਕੇ ਆ ਵੈਨਾਂ ਦੀ।
ਮੀਡੀਆ ਚੱਲੀ।
ਮੈਨੂੰ ਲੱਗਦਾ ਪਹਿਲਾਂ ਦੋ ਸੀ, ਹੁਣ ਅੱਜ ਚਾਰ ਹੈ, ਠੀਕ ਹੈ। ਤੇ ਇੱਥੇ ਜਿਹੜਾ ਹੈਗਾ ਸਵੇਰ ਦਾ ਸਮਾਂ ਹੈ ਤੇ ਲੋਕ ਬਾਰਡਰ ਦੇਖਣ ਆਏ ਹੈ, ਠੀਕ ਹੈ। ਸੋ ਇਹ ਬਾਰਡਰ ਨੂੰ ਜਿਹੜਾ ਹੈਗਾ ਕ੍ਰਾਸ ਕਰਨ ਦੀ ਕੋਸ਼ਿਸ਼ ਜਿਹੜੀ ਕਿਸਾਨਾਂ ਦੁਆਰਾ ਜਿਹੜਾ ਹੈਗਾ 11 ਵਜੇ ਕੀਤੀ ਜਾਣੀ ਹੈ ਤੇ ਅੱਗੋਂ ਅਸੀਂ ਆਸ ਕਰਦੇ ਹਾਂ ਪ੍ਰਮਾਤਮਾ ਜਿਹੜਾ ਹੈਗਾ ਸਾਥ ਦੇਵੇ ਤੇ ਕਿਸੇ ਦੇ ਕੋਈ ਸੱਟ ਫੇਟ ਨਾ ਲੱਗੇ। ਉਹ ਵੀ ਆਪਦੇ ਭਰਾ ਜਿਹੜੇ ਅੱਗੇ ਖੜੇ ਆ, ਉਹ ਵੀ ਹੁਕਮ ਦੇ ਗੁਲਾਮ ਹਨ ਤੇ ਇਧਰੋਂ ਜਿਹੜੇ ਆਪਦੇ ਹੱਕਾਂ ਵਾਸਤੇ ਜਿਹੜੇ ਜਵਾਕ ਆ ਜਿਹੜੇ ਹਨਾ ਨੌਜਵਾਨ ਜਾਂ ਆਪਣੇ ਕਿਸਾਨ ਜਾਂ ਸਾਡੇ ਬਾਪੂ ਆ, ਉਹ ਜਾ ਰਹੇ ਆ।